ਬੱਚੇ ਆ ਜਾਣ ਬੇਟਾ ਜਲਦੀ। ਇਹ ਉਹ ਬੱਚੇ ਨੇ ਜਿਨ੍ਹਾਂ ਦੇ ਕਿਸੇ ਕਾਰਨਵਸ਼ ਮਾਤਾ ਪਿਤਾ ਨਹੀਂ ਹਨ ਜਾਂ ਇਹਨਾਂ ਬੱਚਿਆਂ ਦਾ ਪਾਲਣ ਪੋਸ਼ਣ ਕਰਨ ਤੋਂ ਅਸਮਰੱਥ ਨੇ ਜਾਂ ਉਹਨਾਂ ਨੂੰ ਕੋਈ ਗੰਭੀਰ ਬਿਮਾਰੀ ਹੈ, ਆਰਥਿਕ ਤੌਰ ਤੇ ਤੰਗੀ ਤੁਰਸ਼ੀ ਹੈ ਘਰ ਦੇ ਵਿੱਚ। ਸੋ ਇਹਨਾਂ ਬੱਚਿਆਂ ਨੂੰ ਇਹ ਚਾਰ ਹਜ਼ਾਰ ਰੁਪਏ ਪ੍ਰਤੀ ਮਹੀਨਾ ਜਿਹੜਾ ਸਪਾਂਸਰਸ਼ਿਪ ਹੈ, ਉਹ ਸਰਕਾਰ ਦੇ ਵੱਲੋਂ ਦਿੱਤਾ ਜਾ ਰਿਹਾ ਹੈ। ਇੱਕ ਬਹੁਤ ਵੱਡਾ ਉਪਰਾਲਾ, ਤਾਂ ਜੋ ਜ਼ੋਰਦਾਰ ਤਾੜੀਆਂ ਇੱਕ ਵਾਰ ਜ਼ਰੂਰ। ਇਹ ਬੜਾ ਨੇਕ ਉਪਰਾਲਾ ਹੈ ਪੰਜਾਬ ਸਰਕਾਰ ਦਾ। ਸਾਡੇ ਮਾਨਯੋਗ ਮੰਤਰੀ ਸਾਹਿਬ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਨੇ। ਸੋ ਇਹਨਾਂ ਬੱਚੇ, ਇਹ ਬੱਚੇ ਨੇ ਜਿਹੜੇ ਜਿਨ੍ਹਾਂ ਨੂੰ ਇਹ ਰਕਮ ਮਿਲਣੀ ਹੈ ਚਾਰ ਹਜ਼ਾਰ ਰੁਪਏ ਪ੍ਰਤੀ ਮਹੀਨਾ ਪ੍ਰਤੀ ਬੱਚਾ। ਇਹ ਬੱਚੇ ਆਪਣੀਆਂ ਜ਼ਰੂਰੀ ਲੋੜਾਂ, ਬੇਸ਼ੱਕ ਚਾਰ ਹਜ਼ਾਰ ਰੁਪਇਆ ਬਹੁਤ ਜ਼ਿਆਦਾ ਨਹੀਂ ਹੁੰਦਾ, ਪਰ ਫਿਰ ਵੀ ਜ਼ਰੂਰੀ ਜਿਹੜੀਆਂ ਜ਼ਰੂਰਤਾਂ ਨੇ, ਉਹ ਬੱਚੇ ਜਿਹੜੇ ਆ ਇਸ ਚਾਰ ਹਜ਼ਾਰ ਰੁਪਏ ਦੇ ਨਾਲ ਆਪਣੀਆਂ ਲੋੜਾਂ ਜਿਹੜੀਆਂ ਉਹ ਪੂਰੀਆਂ ਕਰ ਸਕਣਗੇ। ਮੰਤਰੀ ਸਾਹਿਬ ਦੇ ਵੱਲੋਂ ਇਹਨਾਂ ਬੱਚਿਆਂ ਨੂੰ, ਹੋਰ ਬੱਚੇ ਜਿਹੜੇ ਨੇ ਜੀ ਜਿਨ੍ਹਾਂ ਨੂੰ ਅਹ, ਠੀਕ ਹੈ ਜੀ, ਠੀਕ ਹੈ ਬੇਟਾ, ਥੋੜਾ ਜਲਦੀ ਕਰੋ। ਕਿਟਸ ਜਿਹੜੀਆਂ, ਹਾਂਜੀ, ਤਹਿਸੀਲਦਾਰ ਸਾਹਿਬ ਤੁਸੀਂ ਵੀ ਨਾਲ।
ਭਾਜੀ ਸਾਈਡ ਤੇ।
ਇੱਕ ਯਾਦਗਾਰੀ ਫੋਟੋ ਇਹਨਾਂ ਬੱਚਿਆਂ ਦੇ ਨਾਲ ਮੰਤਰੀ ਸਾਹਿਬ, ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਮੈਮ ਔਰ ਐਸਡੀਐਮ ਮੈਡਮ, ਤਹਿਸੀਲਦਾਰ ਸਾਹਿਬ।
ਜਦੋਂ ਮੈਂ ਮੰਤਰੀ ਬਣਿਆ ਤਾਂ ਇੱਕ ਦੋ ਦਿਨ ਦਾ ਸਮਾਂ ਸੀ ਜਿਹਦੇ 'ਚ ਪਤਾ ਲੱਗਣਾ ਸੀ ਕੀ ਕੀ ਮਹਿਕਮੇ ਮਿਲਣੇ। ਜਿਹੜੇ ਮੇਰੇ ਬਾਕੀ ਸਾਥੀ ਸੀ, ਸਭ ਕਹਿੰਦੇ ਸੀ ਕਿਤੇ ਗਲਤੀ ਨਾਲ ਸਾਨੂੰ ਸਿੱਖਿਆ ਮਹਿਕਮੇ ਨਾ ਮਿਲ ਜਾਵੇ, ਪਰ ਮੇਰੇ ਮਨ ਦੇ ਵਿੱਚ ਇੱਕ ਤਾਂਘ ਸੀ ਕਿ ਗੁਰੂ ਸਾਹਿਬ, ਤੁਸੀਂ ਹੁਣ ਮੰਤਰੀ ਬਣਾ ਦਿੱਤਾ, ਮੈਨੂੰ ਸਿੱਖਿਆ ਮਹਿਕਮਾ ਮਿਲੇ, ਕਿਉਂਕਿ ਮੈਨੂੰ ਇਹ ਲੱਗਦਾ ਕਿ ਸਿੱਖਿਆ ਇੱਕ ਇੱਦਾਂ ਦਾ ਮਹਿਕਮਾ ਹੈ ਜਿਸ ਦੇ ਨਾਲ ਸਭ ਤੋਂ ਵੱਧ ਸੇਵਾ ਕੀਤੀ ਜਾ ਸਕਦੀ ਹੈ। ਗੁਰੂ ਸਾਹਿਬ ਵੀ ਫਰਮਾਉਂਦੇ ਹੈ ਕਿ ਵਿਦਿਆ ਵਿਚਾਰੀ ਤਾਂ ਪਰਉਪਕਾਰੀ। ਸਿੱਖਿਆ ਤੁਹਾਡਾ ਜੀਵਨ ਬਦਲ ਸਕਦੀ ਹੈ। ਅਗਰ ਅੱਜ ਮੈਂ ਇੱਥੇ ਪਹੁੰਚਿਆ, ਮੇਰੇ ਮਾਤਾ ਪਿਤਾ ਨੇ ਇਸ ਧਰਤੀ ਤੋਂ ਉੱਠ ਕੇ ਬਹੁਤ ਧੱਕੇ ਖਾ ਕੇ ਮੈਨੂੰ ਚੰਗੇ ਸਕੂਲਾਂ 'ਚ ਪੜ੍ਹਾਇਆ, ਚੰਗੇ ਵਿੱਦਿਅਕ ਅਦਾਰਿਆਂ ਦੇ ਵਿੱਚ ਭੇਜਿਆ। ਉਸ ਦੇ ਬਲਬੂਤੇ ਇਹ ਹੈ ਕਿ ਅੱਜ ਮੈਂ ਐਮ ਐਲ ਏ ਬਣਿਆ, ਮੰਤਰੀ ਬਣਿਆ, ਆਪਣੀ ਵਕਾਲਤ ਦੇ ਸਮੇਂ ਦੇ ਵਿੱਚ ਚੰਗਾ ਨਾਮ ਕਮਾਇਆ ਹੋਰ ਦੁਨੀਆ ਦੇ ਵਿੱਚ, ਤੇ ਉਹ ਜਿਹੜਾ ਕੌਨਫੀਡੈਂਸ ਹੈ ਉਹ ਮੈਨੂੰ ਮੇਰੇ ਸਿੱਖਿਆ, ਮੇਰੀ ਵਿੱਦਿਆ ਤੋਂ ਆਉਂਦਾ ਹੈ। ਇਸ ਕਰਕੇ ਤੁਹਾਡੇ ਸਭ ਦਾ ਮੈਂ ਕੋਟਾਨ ਕੋਟਾਨ ਕੋਟ ਧੰਨਵਾਦ ਕਰਦਾ ਕਿ ਤੁਸੀਂ ਆਪਣੇ ਪੁੱਤ, ਆਪਣੇ ਭਰਾ ਤੇ ਇੱਦਾਂ ਦੀ ਨਜ਼ਰ ਰੱਖੀ ਤੇ ਦੋ ਸਾਲਾਂ ਦੇ ਵਿੱਚ ਸਿੱਖਿਆ ਮਹਿਕਮੇ ਦੇ ਵਿੱਚ ਉਹ ਕੰਮ ਜੋ ਮੇਰੇ ਦਿਲ ਨੂੰ ਸਕੂਨ ਦਿੰਦੇ ਆ। ਮੈਂ ਅਗਰ ਇਹ ਆਖਾਂ ਕਿ ਪੰਜਾਬ ਦੇ ਸਾਰੇ ਸਕੂਲ ਠੀਕ ਹੋ ਗਏ, ਨਹੀਂ, ਇੱਦਾਂ ਨਹੀਂ ਹੈ। ਵੀਹ ਹਜ਼ਾਰ ਸਕੂਲ ਹੈ। ਪੰਜਾਬ ਦੇਸ਼ ਦਾ ਇਕਲੌਤਾ ਇੱਦਾਂ ਦਾ ਸੂਬਾ ਹੈ ਜਿਸ ਦੇ ਹਰ ਪਿੰਡ ਦੇ ਵਿੱਚ ਸਕੂਲ ਹੈ ਤੇ ਬਹੁਤੇ ਸਕੂਲ ਖੰਡਰ ਰੂਪੀ ਸੀ, ਪਰ ਅੱਜ ਇਸ ਗੱਲ ਦਾ ਮਾਣ ਹੈ ਕਿ ਅਸੀਂ ਅੱਠ ਹਜ਼ਾਰ ਸਕੂਲਾਂ ਦੇ ਵਿੱਚ ਚਾਰ ਦੀਵਾਰੀ ਬਣਾਈ ਹੈ। ਉਹਨਾਂ ਅੱਠ ਹਜ਼ਾਰ ਸਕੂਲਾਂ ਦੇ ਵਿੱਚੋਂ ਪੰਦਰਾਂ ਸੌ ਸਕੂਲ ਐਦਾਂ ਦੇ ਸੀ ਜਿਨ੍ਹਾਂ ਵਿੱਚ ਆਜ਼ਾਦੀ ਤੋਂ ਬਾਅਦ ਪਹਿਲੀ ਵਾਰੀ ਚਾਰ ਦੀਵਾਰੀ ਬਣੀ, ਚਾਰ ਦੀਵਾਰੀ ਨਹੀਂ ਸੀ। ਜਿੰਨੇ ਸੀਨੀਅਰ ਸੈਕੰਡਰੀ ਸਕੂਲ ਹੈ ਜਿਨ੍ਹਾਂ ਵਿੱਚ ਪੰਜ ਸੌ ਤੋਂ ਵੱਧ ਬੱਚੇ ਹੈ, ਉਹਨਾਂ ਦੇ ਵਿੱਚ ਸਿਕਿਉਰਿਟੀ ਗਾਰਡ, ਜਿਵੇਂ ਪ੍ਰਾਈਵੇਟ ਸਕੂਲ ਦੇ ਵਿੱਚ ਤਾਂ ਬਹੁਤ ਘੱਟ ਤਨਖਾਹਾਂ ਦੇ ਉੱਤੇ ਅਨਟ੍ਰੇਨਡ ਬੰਦੇ ਰੱਖੇ ਹੁੰਦੇ ਆ, ਸਰਕਾਰੀ ਸਕੂਲਾਂ ਦੇ ਵਿੱਚ ਅਸੀਂ ਐਕਸ ਆਰਮੀ ਮੈਨ, ਤੇ ਮੈਂ ਜਦੋਂ ਵੀ ਸਕੂਲ ਦੇ ਸਮੇਂ ਦੇ ਉੱਤੇ, ਸਕੂਲ ਟਾਈਮਿੰਗ ਦੇ ਉੱਤੇ ਕਿਸੇ ਸਰਕਾਰੀ ਸਕੂਲ ਦੇ ਮੂਹਰੋਂ ਨਿਕਲਦਾ ਤਾਂ ਮੇਰਾ ਵੀ ਮਾਣ ਵੱਧਦਾ ਹੈ, ਮੈਨੂੰ ਬਹੁਤ ਖੁਸ਼ੀ ਹੁੰਦੀ ਹੈ, ਮਨ ਨੂੰ ਸਕੂਨ ਆਉਂਦਾ ਹੈ ਜਦੋਂ ਸਿਕਿਉਰਿਟੀ ਗਾਰਡ ਖੜੇ ਦੇਖਦੇ ਹਾਂ। ਸੀਨੀਅਰ ਸੈਕੰਡਰੀ ਸਕੂਲ ਜਿਹੜੇ ਬਾਰ੍ਹਵੀਂ ਤੱਕ ਸਕੂਲ ਹੈ ਜਿਨ੍ਹਾਂ ਵਿੱਚ ਪੰਜ ਸੌ ਤੋਂ ਵੱਧ ਬੱਚੇ। ਐਦਾਂ ਹੀ ਵੀਹ ਹਜ਼ਾਰ ਦੇ ਵਿੱਚੋਂ ਅਠਾਰਾਂ ਹਜ਼ਾਰ ਸਕੂਲਾਂ ਦੇ ਵਿੱਚ ਅਸੀਂ ਵਾਈਫਾਈ ਲਾ ਚੁੱਕੇ ਹਾਂ। ਬਹੁਤ ਜਲਦੀ ਪੰਜਾਬ ਪਹਿਲਾ ਸੂਬਾ ਬਣੂਗਾ ਦੇਸ਼ ਦਾ ਜਿਸ ਦਾ ਹਰ ਇੱਕ ਸਕੂਲ ਵਾਈਫਾਈ ਕਨੈਕਟਡ ਹੋਊਗਾ, ਟੋਟਲੀ ਪੇਡ ਬਾਈ ਸਾਡੇ ਵੱਲੋਂ, ਸਾਡੇ ਡਿਪਾਰਟਮੈਂਟ ਵੱਲੋਂ। ਇਸ ਦੇ ਨਾਲ ਹੀ ਸਫਾਈ ਸੇਵਕ, ਮੈਂ ਜਦੋਂ ਸਕੂਲਾਂ 'ਚ ਗਿਆ ਤਾਂ ਟੀਚਰਸ ਨੂੰ ਪੁੱਛਿਆ, ਉਹ ਕਹਿੰਦੇ ਜੀ ਸਾਨੂੰ ਕੋਲ ਕੋਈ ਸਫਾਈ ਦਾ ਮਾਧਿਅਮ ਹੈ ਨਹੀਂ। ਤਾਂ ਪੰਜਾਬ ਦੇ ਉਹ ਸਾਰੇ ਸਕੂਲ ਜਿਨ੍ਹਾਂ ਵਿੱਚ ਸੌ ਤੋਂ ਵੱਧ ਬੱਚਾ ਪੜ੍ਹਦਾ, ਉਹਨੂੰ ਹੁਣ ਤਿੰਨ ਹਜ਼ਾਰ ਰੁਪਇਆ ਮਹੀਨਾ, ਜਿੱਥੇ ਪੰਜ ਸੌ ਤੋਂ ਵੱਧ ਹੈ ਪੰਜ ਹਜ਼ਾਰ ਰੁਪਇਆ ਮਹੀਨਾ, ਜਿੱਥੇ ਇੱਕ ਹਜ਼ਾਰ ਤੋਂ ਵੱਧ ਬੱਚਾ ਹੈ ਉੱਥੇ ਦਸ ਹਜ਼ਾਰ ਰੁਪਇਆ ਮਹੀਨਾ। ਤੇ ਐਦਾਂ ਦੇ ਵੀ ਸਰਕਾਰੀ ਸਕੂਲ ਹੈ ਜਿਨ੍ਹਾਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਇਆ ਮਹੀਨਾ ਮਿਲਦਾ ਸਾਫ਼ ਤੇ ਸਫਾਈ ਰੱਖਣ ਲਈ, ਜੋ ਪਹਿਲਾਂ ਕਦੀ ਨਹੀਂ ਮਿਲਦਾ ਸੀ। ਇਹ ਸਾਰੇ ਕੰਮ। ਇਸ ਤੋਂ ਇਲਾਵਾ ਸਕੂਲ ਆਫ ਐਮੀਨੈਂਸ, ਅਸੀਂ ਇਸ ਸਾਲ ਵੀ ਸਕੂਲ ਆਫ ਐਮੀਨੈਂਸ ਹੋਈਆਂ ਤੇ ਬਹੁਤ ਵੱਡੀ ਤਾਦਾਦ ਦੇ ਵਿੱਚ ਮੈਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਹੈ ਜਦੋਂ ਸਿਫਾਰਿਸ਼ਾਂ ਆਉਂਦੀਆਂ ਸਰਕਾਰੀ ਸਕੂਲ ਆਫ ਐਮੀਨੈਂਸ ਦੇ ਦਾਖਲੇ ਤੇ।
ਚਾਰ ਹਜ਼ਾਰ ਰੁਪਏ ਦੀ ਯੂਨੀਫਾਰਮ ਅਸੀਂ ਉਹਨਾਂ ਬੱਚਿਆਂ ਨੂੰ ਦਿੰਦੇ ਹਾਂ। ਤੁਸੀਂ ਉਹਨਾਂ ਦੀ ਯੂਨੀਫਾਰਮ ਬੈਂਗਲੌਰ ਤੋਂ ਅਸੀਂ ਡਿਜ਼ਾਈਨ ਕਰਾਈ ਹੈ। ਇੱਦਾਂ ਹੀ ਇੱਕ ਸੌ ਪੈਂਤੀ ਸਕੂਲਾਂ ਦੇ ਵਿੱਚ ਜਿਵੇਂ ਪ੍ਰਾਈਵੇਟ ਸਕੂਲ ਦੇ ਵਿੱਚ ਬੱਸ ਸਰਵਿਸ ਚੱਲਦੀ ਹੈ ਪੀਲੇ ਰੰਗ ਦੀ, ਉਹੀ ਖੁਸ਼ੀ ਹੁਣ ਸਾਡੇ ਸਰਕਾਰੀ ਸਕੂਲ ਦੀ ਦੇ ਵਿੱਚ ਇੱਕ ਸੌ ਪੈਂਤੀ ਸਕੂਲਾਂ 'ਚ ਮੇਰੇ ਆਪਣੇ ਹਲਕੇ 'ਚ, ਚਾਹੇ ਉਹ ਗਰਲਸ ਸਕੂਲ ਅਨੰਦਪੁਰ ਸਾਹਿਬ ਹੋਵੇ, ਚਾਹੇ ਗਰਲਸ ਸਕੂਲ ਨੰਗਲ ਹੋਵੇ, ਕੀਰਤਪੁਰ ਸਾਹਿਬ ਵੀ ਸ਼ੁਰੂ ਹੋਣ ਵਾਲੀ ਹੈ, ਰੋਪੜ ਵੀ ਬੱਸਾਂ ਆ ਚੁੱਕੀਆਂ। ਇਹ ਪਹਿਲਾਂ ਕਦੀ ਵੀ ਨਹੀਂ ਸੀ ਤੇ ਹੁਣ ਉਹ ਬੱਚਿਆਂ ਨੂੰ ਖੁਸ਼ੀ ਹੁੰਦੀ ਹੈ ਜਦੋਂ ਆਪਣੇ ਘਰ ਤੋਂ ਪੀਲੇ ਰੰਗ ਦੀ ਸਕੂਲ ਬੱਸ, ਸਰਕਾਰੀ ਸਕੂਲ ਦੀ ਬੱਸ ਤੇ ਉੱਤੇ ਲਿਖਿਆ ਹੁੰਦਾ ਗਵਰਨਮੈਂਟ ਸਕੂਲ। ਇਹ ਸਭ ਕੁਝ ਆਪ ਸਭ ਦੀ ਬਦੌਲਤ ਹੋਇਆ। ਇਸੀ ਪ੍ਰਯਾਸ ਦੇ ਵਿੱਚ ਅਸੀਂ ਪਿਛਲੀ ਕੈਬਨਿਟ ਦੇ ਵਿੱਚ ਜਿਹੜੇ ਸਾਡੇ ਬੱਚੇ ਖਾਸ ਲੋੜਾਂ ਵਾਲੇ ਬੱਚੇ ਨੇ, ਜਿਨ੍ਹਾਂ ਨੂੰ ਅਸੀਂ ਸੀ ਡਬਲਿਊ ਐਸ ਐਨ ਕਹਿੰਦੇ ਹਾਂ, ਚਿਲਡਰਨ ਵਿਦ ਸਪੈਸ਼ਲ ਨੀਡਸ, ਪੰਜਾਬ ਉਹਨਾਂ ਚੁਣਿੰਦਾ ਸੂਬਿਆਂ ਦੇ ਵਿੱਚੋਂ ਬਣਿਆ ਜਿਹਨੇ ਇੱਕ ਸਪੈਸ਼ਲ ਪਾਲਿਸੀ ਅਸੀਂ ਇਸ ਕੈਬਨਿਟ ਦੇ ਵਿੱਚ ਲਾਗੂ ਕੀਤੀ ਹੈ। ਪੰਦਰਾਂ ਅਗਸਤ ਤੇ ਬਤੌਰ ਕੈਬਨਿਟ ਮੰਤਰੀ ਮੇਰੀ ਡਿਊਟੀ ਮੋਹਾਲੀ ਵਿੱਚ ਸੀ। ਦੇਸ਼ ਦਾ ਰਾਸ਼ਟਰੀ ਧਵਜ ਨੂੰ ਉੱਥੇ ਲਹਿਰਾਉਣ ਦੀ ਮੇਰੀ ਡਿਊਟੀ ਸੀ। ਤਾਂ ਅਸੀਂ ਉੱਥੇ ਸਾਡੇ ਵਿਭਾਗ ਵੱਲੋਂ ਜੋ ਇੱਕ ਪ੍ਰਯਾਸ ਕੀਤਾ ਗਿਆ, ਉਸ ਦਿਨ ਅਸੀਂ ਪੰਜਾਹ ਮੋਟਰ ਬਾਈਕਸ, ਪੰਜਾਹ ਅਸੀਂ ਪਹਿਲਾਂ ਵੰਡ ਚੁੱਕੇ ਸੀ, ਪੰਜਾਹ ਉਸ ਦਿਨ ਵੰਡੀਆਂ। ਆਪ ਲੋਕਾਂ ਨੇ ਅਗਰ ਦੇਖਿਆ ਹੋਵੇ, ਮੀਡੀਆ ਨੇ ਉਸ ਨੂੰ ਬਹੁਤ ਚੰਗੀ ਤਰੀਕੇ ਨਾਲ ਕਵਰ ਕੀਤਾ। ਡੇਢ ਲੱਖ ਦੀ ਇੱਕ ਸਪੈਸ਼ਲਾਈਜ਼ਡ ਵੀਲ ਚੇਅਰ ਉਹਨਾਂ ਬੱਚਿਆਂ ਲਈ ਜੋ ਕੁਦਰਤੀ ਤੌਰ ਤੇ ਅਪਾਹਿਜ ਸਨ ਤੇ ਕਿਸੇ ਨਾ ਕਿਸੇ ਉੱਤੇ ਨਿਰਭਰ ਸੀ ਕਿ ਵੱਡਾ ਭਰਾ ਛੱਡ ਕੇ ਆਊਗਾ, ਮਾਤਾ ਪਿਤਾ ਸਕੂਲ ਛੱਡ ਕੇ ਆਣਗੇ, ਜੇ ਕਿਸੇ ਕੋਲ ਸਮਾਂ ਹੈ ਤਾਂ ਅੱਜ ਸਕੂਲ ਛੱਡ ਆਣਗੇ। ਤੇ ਸਕੂਲ ਦੇ ਵਿੱਚ ਵੀ ਉਹ ਹਰ ਵੇਲੇ ਆਪਣੇ ਕਿਸੇ ਸਾਥੀ ਵਿਦਿਆਰਥੀ ਅਧਿਆਪਕ ਤੇ ਨਿਰਭਰ ਸੀ। ਉਹਨਾਂ ਨੂੰ ਇੱਕ ਮੋਟਰਾਈਜ਼ਡ ਡੇਢ ਲੱਖ ਰੁਪਏ ਦੀ ਅਸੀਂ ਉਹ ਦਿੱਤੀ ਹੈ, ਜਿਸ ਦੇ ਨਾਲ ਉਹ ਆਪਣੇ ਘਰ ਤੋਂ ਸਕੂਲ ਤੱਕ ਜਾ ਸਕਦੇ ਨੇ। ਇੰਨੀ ਐਡਵਾਂਸ ਹੈ ਤੇ ਸਕੂਲ ਦੇ ਵਿੱਚ ਵੀ ਵੱਖ-ਵੱਖ ਕਲਾਸਰੂਮਾਂ ਦੇ ਵਿੱਚ ਜਾ ਸਕਦੇ ਨੇ। ਉਹ ਵੰਡਿਆ ਤਾਂ ਉਸ ਦਿਨ ਵੀ ਬੜਾ ਮਨ ਨੂੰ ਸਕੂਨ ਆਇਆ। ਉਸੇ ਸਿਲਸਿਲੇ ਦੇ ਵਿੱਚ ਜਿਹੜਾ ਆ ਪ੍ਰੋਗਰਾਮ ਹੈ ਮਿਸ਼ਨ ਵਾਤਸਲਿਆ, ਇਹਦੇ ਵਿੱਚ ਉਹ ਬੱਚੇ ਜਿਨ੍ਹਾਂ ਦੀ ਦੇਖਭਾਲ ਦੇ ਲਈ ਜਿਨ੍ਹਾਂ ਦੇ ਕੋਲ ਕੋਈ ਸਾਧਨ ਨਹੀਂ, ਉਹਨਾਂ ਨੂੰ ਚਾਰ ਹਜ਼ਾਰ ਰੁਪਏ ਪ੍ਰਤੀ ਮਹੀਨੇ ਦੀ ਜਿਹੜੀ ਸਪਾਂਸਰਸ਼ਿਪ ਹੈ ਉਹ ਸਰਕਾਰ ਵੱਲੋਂ ਦਿੱਤੀ ਜਾ ਰਹੀ ਹੈ। ਤੇ ਅੱਜ ਸਾਡੇ ਜ਼ਿਲ੍ਹੇ ਦੇ ਵਿੱਚ ਲਗਭਗ ਇਕਾਨਵੇਂ ਇੱਦਾਂ ਦੇ ਬੱਚੇ ਹੈ, ਤਿੰਨ ਸਾਲ ਤੋਂ ਲੈ ਕੇ ਅਠਾਰਾਂ ਸਾਲ ਤੱਕ, ਜਿਨ੍ਹਾਂ ਨੂੰ ਇਹ ਰਾਸ਼ੀ ਮੁਹੱਈਆ ਹੋਊਗੀ। ਇਹ ਇੱਕ ਬਹੁਤ ਛੋਟੀ ਅਮਾਉਂਟ ਹੈ, ਪਰ ਇਹ ਸਾਡੇ ਵੱਲੋਂ ਕੋਸ਼ਿਸ਼ ਹੈ ਕਿ ਆਪ ਜੀ ਨੂੰ ਅਸੀਂ ਹਰ ਮੁਮਕਿਨ ਸੁਵਿਧਾ ਦੇ ਸਕੀਏ ਕਿ ਤੁਸੀਂ ਆਪਣੇ ਜੀਵਨ ਦੇ ਵਿੱਚ ਜੋ ਸੁਪਨੇ ਹੈ ਉਹਨਾਂ ਨੂੰ ਪੂਰਾ ਕਰ ਸਕੋ। ਇਸ ਤੋਂ ਇਲਾਵਾ ਤੁਹਾਡੀ ਸਰਕਾਰ ਨੇ ਹੋਰ ਬਹੁਤ ਕੁਝ, ਜਿਸ ਦੇ ਵਿੱਚ ਮੁਫਤ ਬਿਜਲੀ ਹੈ, ਇਸੇ ਤਰੀਕੇ ਨਾਲ ਆਮ ਆਦਮੀ ਕਲੀਨਿਕ ਹੈ ਜਿੱਥੇ ਮੁਫਤ ਦਵਾਈਆਂ ਮਿਲ ਸਕਣ, ਬਿਮਾਰ ਹੋਣ ਤੇ ਹਸਪਤਾਲਾਂ ਦੇ ਵਿੱਚ ਮੁਫਤ ਇਲਾਜ ਹੈ, ਅਲਟਰਾਸਾਊਂਡ ਵਰਗੀ ਸਹੂਲਤ ਜਿਹੜੀ ਹੈ ਉਹ ਫ੍ਰੀ ਕਰ ਦਿੱਤੀ ਗਈ ਹੈ। ਇਸ ਤੋਂ ਇਲਾਵਾ ਬੱਸਾਂ ਦਾ ਸਫ਼ਰ ਫ੍ਰੀ ਹੈ। ਆਮ ਲੋਕਾਂ ਨੂੰ ਜਿੰਨੀ ਰਾਹਤ ਮਿਲ ਸਕਦੀ, ਸਰਕਾਰੀ ਸਕੂਲਾਂ ਦਾ ਅਸੀਂ ਪੱਧਰ ਲਗਾਤਾਰ ਚੁੱਕਣ ਦੀ ਹਰ ਕੋਸ਼ਿਸ਼ ਕਰਦੇ ਹਾਂ। ਮੈਨੂੰ ਮਾਣ ਹੈ, ਪਿੱਛੇ ਜਿਹੇ ਇੰਡੀਅਨ ਐਕਸਪ੍ਰੈਸ ਨੇ ਸਟੋਰੀ ਕੀਤੀ ਜਿਸ ਦੀ ਚਰਚਾ ਪੂਰੇ ਦੇਸ਼ 'ਚ ਹੋਈ ਹੈ। ਅਸੀਂ ਇੱਕ ਨਵੇਂ ਕਿਸਮ ਦੇ ਸਕੂਲ ਛੋਟੇ ਬੱਚਿਆਂ ਲਈ ਲੈ ਕੇ ਆ ਰਹੇ ਹਾਂ। ਪ੍ਰਾਇਮਰੀ ਐਜੂਕੇਸ਼ਨ 'ਚ ਫਿਨਲੈਂਡ ਦਾ ਨਾਮ ਹੈ, ਪਰ ਇੱਕ ਸੁਪਨਾ ਜਿਸ ਦੇ ਉੱਤੇ ਅਸੀਂ ਪਿਛਲੇ ਲਗਭਗ ਦੋ ਸਾਲਾਂ ਤੋਂ ਕੰਮ ਕਰ ਰਹੇ ਹਾਂ, ਉਹਨਾਂ ਪ੍ਰਾਇਮਰੀ ਸਕੂਲਾਂ ਦਾ ਅਸੀਂ ਨਾਮ ਸਕੂਲਸ ਆਫ ਹੈਪੀਨੈਸ ਰੱਖਿਆ। ਇਸ ਮਹਾਨ ਪਵਿੱਤਰ ਗੁਰੂ ਦੀ ਨਗਰੀ, ਉਹ ਸਥਾਨ ਜਿੱਥੇ ਗੁਰੂ ਸਾਹਿਬ ਨੇ ਪੂਰੀ ਕੁੱਲ ਕਾਇਨਾਤ ਨੂੰ ਅੱਜ ਤੱਕ ਦਾ ਸਭ ਤੋਂ ਸੋਹਣਾ ਤੋਹਫਾ ਦਿੱਤਾ ਖਾਲਸੇ ਦੇ ਰੂਪ ਦੇ ਵਿੱਚ। ਵੇਲੇ ਖਾਲਸਾ ਉਹ ਹੈ ਜੋ ਪੂਰੇ ਦੁਨੀਆ ਦੇ ਵਿੱਚ ਅਗਰ ਕਿਸੇ ਨਾਲ ਵੀ ਜ਼ੁਲਮ ਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਆਪਣੀ ਆਵਾਜ਼ ਚੁੱਕਦਾ ਹੈ। ਇਹ ਮਾਨਵਤਾ ਦੇ ਲਈ ਇੱਕ ਤੋਹਫਾ ਦਿੱਤਾ। ਇਹ ਉਹ ਸਥਾਨ ਹੈ, ਇਹ ਉਹ ਪਹਾੜੀਆਂ ਜਿਸ ਜਗ੍ਹਾ ਤੇ ਆਪਾਂ ਬੈਠੇ ਹਾਂ, ਜਿੱਥੇ ਗੁਰੂ ਸਾਹਿਬ ਦਸ਼ਮੇਸ਼ ਪਿਤਾ ਨੇ ਆਪਣੇ ਜੀਵਨ ਦਾ ਬਹੁਤਾ ਸਮਾਂ ਇੱਥੇ ਬਿਤਾਇਆ, ਜਿੱਥੇ ਸਾਡੇ ਸਾਹਿਬਜ਼ਾਦੇ ਖੇਡੇ। ਇਸ ਕਰਕੇ ਮੈਂ ਆਪਣੇ ਆਪ ਨੂੰ ਹਮੇਸ਼ਾ ਹੀ ਹਰ ਘੜੀ ਉਸ ਮਾਲਕ, ਉਸ ਅਕਾਲ ਪੁਰਖ ਪਿਤਾ ਦਾ ਧੰਨਵਾਦ ਹੈ ਕਿ ਐਸੀ ਮਹਾਨ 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 ਧਰਤੀ ਸ਼੍ਰੀ ਅਨੰਦਪੁਰ ਸਾਹਿਬ ਦੀ ਨੁਮਾਇੰਦਗੀ ਕਰਨਾ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ, ਇਸ ਤੋਂ ਵੱਡਾ ਮੇਰੇ ਲਈ ਕੋਈ ਮਾਣ ਨਹੀਂ ਹੋ ਸਕਦਾ। ਤੇ ਮੇਰੇ ਵਰਗੇ ਨਾਚੀਜ਼ ਆਦਮੀ ਦੇ ਉੱਤੇ ਗੁਰੂ ਸਾਹਿਬ ਨੇ ਇੰਨੀ ਵੱਡੀ ਕਿਰਪਾ ਕੀਤੀ ਤੇ ਆਪ ਜੀ ਵੱਲੋਂ ਤੇ ਇਸ ਇਲਾਕੇ ਦੇ ਹਰ ਇੱਕ ਸ਼ਖਸ ਵੱਲੋਂ ਆਪਣਾ ਪੁੱਤ, ਆਪਣਾ ਭਰਾ ਸਮਝ ਕੇ ਤੁਸੀਂ ਮੈਨੂੰ ਇੱਥੇ ਤੱਕ ਪਹੁੰਚਾਇਆ। ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਬੇਨਤੀ ਕੀਤੀ ਸੀ ਕਿ ਮੈਂ ਵਿਧਾਇਕ ਬਣਨਾ ਚਾਹੁੰਦਾ। ਗੁਰੂ ਸਾਹਿਬ ਨੇ ਮੈਨੂੰ ਮੇਰੇ ਔਕਾਤ ਤੋਂ ਵੱਧ ਦਿੱਤਾ, ਪੰਜਾਬ ਦਾ ਸਭ ਤੋਂ ਨੌਜਵਾਨ ਮੰਤਰੀ। ਜਦੋਂ ਪਰ ਸਾਰੇ ਬੱਚਿਆਂ ਨੂੰ ਲੈ ਕੇ ਆ ਸਕਣ, ਉਸ ਲਈ ਉਪਰਾਲਾ ਕੀਤਾ ਜਾ ਰਿਹਾ। ਤੇ ਅੱਜ ਇਹ ਸਮਾਗਮ ਰੋਪੜ ਜ਼ਿਲ੍ਹੇ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਦੇ ਵਿਰਾਸਤੀ ਖਾਲਸਾ ਸਟੇਟ ਜਿਹੜਾ ਆਡੀਟੋਰੀਅਮ 'ਚ ਹੋਇਆ।
ਸਰ, ਇੱਕ ਤੁਹਾਡੇ ਵੱਲੋਂ ਬੜਾ ਵੱਡਾ ਉਪਰਾਲਾ ਜਿਹੜਾ ਸਕੂਲ ਆਫ ਹੈਪੀਨੈਸ ਦੱਸਿਆ ਜਾ ਰਿਹਾ ਕਰਨਾ ਹੈਗਾ, ਕੀ ਸਰ ਹੈ ਸੰਸਥਾ?
ਸਕੂਲ ਆਫ ਹੈਪੀਨੈਸ ਦੇ ਉੱਤੇ ਸਾਡੀ ਟੀਮ ਬਹੁਤ ਮਿਹਨਤ ਕਰ ਰਹੀ ਹੈ ਜੀ। ਇਸੇ ਸਾਲ ਅਸੀਂ ਇਸ ਨੂੰ ਲਾਂਚ ਕਰਾਂਗੇ ਤੇ ਉਹ ਇੱਕ ਇੱਦਾਂ ਦਾ ਸਕੂਲ ਹੋਊਗਾ ਜਿਸ ਨੂੰ ਜਿਸ ਦੇ ਵਿੱਚ ਬਿਲਡਿੰਗ ਤੋਂ ਲੈ ਕੇ ਜਿਹੜੀ ਪੜ੍ਹਾਉਣ ਦਾ ਤਰੀਕਾ ਉਹ ਬਿਲਕੁਲ ਵੱਖਰਾ ਹੋਊਗਾ।
ਠੀਕ ਹੈ।
ਕਿਹੜੀ ਜਗ੍ਹਾ ਸਰ ਲਾਂਚ ਹੋਏਗਾ?
ਸਾਡਾ ਜੀ ਚੰਗਰ ਇਲਾਕਾ ਸ਼੍ਰੀ ਅਨੰਦਪੁਰ ਸਾਹਿਬ ਦਾ, ਪਿੰਡ ਲਖੇੜ ਦੇ ਵਿੱਚ ਇਸ ਦੀ ਇਮਾਰਤ ਦਾ ਕੰਮ ਬੜੇ ਹੀ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ, ਤੇ ਇਸ ਦੇ ਲਈ ਜਿਹੜੇ ਸਾਡੇ ਟੀਚਰਸ ਦੀ ਟ੍ਰੇਨਿੰਗ, ਟੀਮ ਦੀ ਟ੍ਰੇਨਿੰਗ ਦੇ ਲਈ ਅਸੀਂ ਦੇਸ਼ ਦੇ ਵੱਖ-ਵੱਖ ਜਿਹੜੇ ਬੈਸਟ ਪ੍ਰਾਇਮਰੀ ਸਕੂਲਸ ਹੈ ਤੇ ਈਵਨ ਇੱਕ ਸਾਡਾ ਵਫਦ ਫਿਨਲੈਂਡ ਵੀ ਜਾਊਗਾ ਤਾਂ ਕਿ ਉੱਥੋਂ ਟ੍ਰੇਨਿੰਗ ਲੈ ਕੇ ਆ ਕੇ ਜਿੱਥੇ ਬੱਚੇ ਜਿਨ੍ਹਾਂ ਦੇ ਮਾਤਾ ਪਿਤਾ ਹੈ ਨਹੀਂ ਜਾਂ ਫਿਰ ਮਾਤਾ ਪਿਤਾ ਨੂੰ ਗੰਭੀਰ ਬਿਮਾਰੀ ਹੈ ਜਾਂ ਫਿਰ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਦੀ ਪਰਵਰਿਸ਼ ਨਹੀਂ ਹੋ ਸਕਦੀ, ਉਹਨਾਂ ਬੱਚਿਆਂ ਦੇ ਲਈ ਜਿਹੜਾ ਹੈ ਇਸ ਸਕੀਮ ਦੇ ਤਹਿਤ ਚਾਰ ਹਜ਼ਾਰ ਰੁਪਏ ਪ੍ਰਤੀ ਮਹੀਨੇ ਦੀ ਮਦਦ ਮਿਲੂਗੀ। ਤੁਸੀਂ ਪੰਦਰਾਂ ਅਗਸਤ ਤੇ ਵੀ ਦੇਖਿਆ ਹੋਣਾ ਸੀ, ਉਹਨਾਂ ਬੱਚਿਆਂ ਨੂੰ ਜੋ ਸਰੀਰਕ ਤੌਰ ਤੇ ਅਪਾਹਿਜ ਹਨ, ਉਹਨਾਂ ਨੂੰ ਸਪੈਸ਼ਲ ਮੋਟਰ ਬਾਈਕਸ, ਡੇਢ ਲੱਖ ਰੁਪਏ ਦੀਆਂ ਜਿਹੜੀ ਐਡਵਾਂਸਡ ਵੀਲ ਚੇਅਰਸ ਹੈ, ਇੰਡੀਆ ਦੀ ਸਭ ਤੋਂ ਐਡਵਾਂਸਡ, ਉਹ ਵੰਡੀਆਂ। ਤਾਂ ਲਗਾਤਾਰ ਸਰਕਾਰ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਹੈ ਤੇ ਉਹ ਬੱਚੇ ਜੋ ਕਿਸੇ ਨਾ ਕਿਸੇ ਕਾਰਨ ਕਰਕੇ ਜਿਹੜੇ ਕਿਸੇ ਵੀ ਤਰੀਕੇ ਨਾਲ, ਚਾਹੇ ਉਹ ਸ਼ਾਰੀਰਿਕ ਤੌਰ ਤੇ ਜਾਂ ਫਿਰ ਤੇ ਦਿਨ ਰਾਤ ਕੰਮ ਚੱਲ ਰਿਹਾ, ਉੱਥੇ ਹੀ ਕਿ ਕਿੱਦਾਂ ਦੀ ਪੜ੍ਹਾਈ ਹੋਣੀ ਚਾਹੀਦੀ ਹੈ, ਚਾਈਲਡ ਸਾਈਕੋਲੋਜੀ ਬੇਸ ਜਿਹੜੀ ਨਵੀਂ ਕਿਸਮ ਦੀ ਹੈ, ਤਾਂ ਹੀ ਇਸ ਦਾ ਨਾਮ ਸਕੂਲ ਆਫ ਹੈਪੀਨੈਸ ਰੱਖਿਆ ਗਿਆ। ਤੇ ਇਸ ਤੋਂ ਬਾਅਦ ਇੱਦਾਂ ਦੇ ਸੌ ਸਕੂਲ ਜਿਹੜੇ ਹੈ ਉਹ ਹੋਰ ਲਾਂਚ ਕੀਤੇ ਜਾਣਗੇ ਪੂਰੇ ਪੰਜਾਬ 'ਚ, ਹਰ ਹਲਕੇ 'ਚ ਇੱਕ ਇੱਦਾਂ ਦਾ।
ਸਰ, ਜਿਹੜਾ ਇੱਕ ਸਕੂਲ ਆਫ ਹੈਪੀਨੈਸ ਹੈ, ਇਹਦੇ ਵਿੱਚ ਕਿਸ ਤਰ੍ਹਾਂ ਦਾ ਉਪਰਾਲਾ ਕੀ ਹੋਣਗੇ ਬੱਚੇ?
ਇਹ ਜੀ ਪ੍ਰਾਇਮਰੀ ਹੋਣਗੇ, ਨਰਸਰੀ ਤੋਂ ਲੈ ਕੇ ਪੰਜਵੀਂ ਜਮਾਤ ਤੱਕ ਹੋਣਗੇ ਤੇ ਇੱਕ ਵੱਖਰੇ ਕਿਸਮ ਦੇ ਸਕੂਲ ਹੈ। ਪ੍ਰਾਇਮਰੀ ਐਜੂਕੇਸ਼ਨ ਨੂੰ ਕਿ ਬੱਚੇ ਬਿਨਾਂ ਜਿਵੇਂ ਕਹਿ ਸਕਦੇ ਹੋ ਉਹਨਾਂ ਦੇ ਮਨ ਤੇ ਬੋਝ ਪਾਏ ਹੱਸਦੇ ਖੇਡਦੇ ਹੋਏ ਚਾਈਲਡ ਸਾਈਕੋਲੋਜੀ ਬੇਸਡ ਲਰਨਿੰਗ ਹੋਊਗੀ ਤਾਂ ਕਿ ਉਹ ਸਿੱਖ ਸਕਣ। ਸਿਰਫ ਜਿਵੇਂ ਅੱਜ ਆਪਾਂ ਦੇਖਦੇ ਹਾਂ ਕਿਤਾਬਾਂ 'ਚੋਂ ਰੱਟਾਫਿਕੇਸ਼ਨ ਪੜ੍ਹ ਪੜ੍ਹ ਕੇ, ਉਹ ਨਹੀਂ, ਪਰ ਉਹ ਜਿਹੜਾ ਹੈ ਪ੍ਰੈਕਟੀਕਲ ਤੌਰ ਤੇ ਸਕੂਲ ਦੀ ਹਰ ਇੱਕ ਇਮਾਰਤ, ਸਕੂਲ ਦਾ ਹਰ ਇੱਕ ਹਿੱਸਾ ਉਹਨਾਂ ਨੂੰ ਕੁਛ ਨਾ ਕੁਛ ਸਿਖਾਊਗਾ।
ਸਰਕਾਰ ਵੱਲੋਂ ਆਰਥਿਕ ਉਹਨਾਂ ਬੱਚੇ
ਲਗਾਤਾਰ ਲਗਾਤਾਰ ਜੀ ਕੰਮ ਕਰ ਰਹੇ। ਤੁਸੀਂ ਆਹ ਦੇਖਿਆ ਜਾਂ ਬੱਚਿਆਂ ਨੂੰ ਮਦਦ, ਇਸ ਤੋਂ ਇਲਾਵਾ ਲਗਭਗ ਨੱਬੇ ਪਰਸੈਂਟ ਘਰਾਂ ਦੀ ਬਿਜਲੀ ਮੁਫਤ ਹੈ। ਹੁਣ ਤੱਕ ਜਿਹੜੇ ਹੈ ਇੱਕ ਕਰੋੜ ਬਿਆਸੀ ਲੱਖ ਲੋਕ ਆਮ ਆਦਮੀ ਕਲੀਨਿਕਾਂ 'ਚੋਂ ਦਵਾਈ ਲੈ ਚੁੱਕੇ। ਸਾਡੇ ਹਲਕੇ 'ਚ ਨੌ ਆਮ ਆਦਮੀ ਕਲੀਨਿਕ ਚੱਲਦੇ ਹੈ, ਜਿੱਥੇ ਰੋਜ਼ ਦੀ ਸੌ ਸਵਾ ਸੌ ਦੀ ਐਵਰੇਜ, ਯਾਨੀ ਹਰ ਰੋਜ਼ ਇੱਕ ਹਜ਼ਾਰ ਸ਼ਖਸ ਮੁਫਤ 'ਚ ਦਵਾਈ ਲੈਂਦਾ ਹੈ ਤੇ ਮੁਫਤ 'ਚ ਆਪਣੇ ਟੈਸਟ ਕਰਾਉਂਦਾ ਹੈ। ਇਹ ਸਹੂਲਤ ਹੈ। ਇਸ ਤੋਂ ਇਲਾਵਾ ਸਰਕਾਰੀ ਸਕੂਲਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਸੌ ਪੈਂਤੀ ਹੁਣ ਇੱਦਾਂ ਦੇ ਸਰਕਾਰੀ ਸਕੂਲ ਹੋ ਗਏ ਜਿੱਥੇ ਪੀਲੇ ਰੰਗ ਦੀਆਂ ਬੱਸਾਂ, ਤੁਸੀਂ ਜਾ ਕੇ ਵੈਰੀਫਾਈ ਕਰ ਸਕਦੇ ਹੋ। ਇੱਦਾਂ ਹੀ ਲਗਭਗ ਪੰਜਾਬ ਦੇ ਪੰਜ ਸੌ ਇੱਦਾਂ ਦੇ ਸਰਕਾਰੀ ਸਕੂਲ ਹੈ ਜਿਨ੍ਹਾਂ ਦੇ ਵਿੱਚ ਹੁਣ ਅਸੀਂ ਸਿਕਿਉਰਿਟੀ ਗਾਰਡ ਦੇ ਦਿੱਤੇ ਹੈ। ਪੰਜਾਬ ਦੇ ਅਠਾਰਾਂ ਹਜ਼ਾਰ ਸਕੂਲਾਂ 'ਚ ਵਾਈਫਾਈ ਆ ਚੁੱਕਿਆ। ਹਰ ਉਹ ਸਕੂਲ ਜਿੱਥੇ ਸੌ ਤੋਂ ਵੱਧ ਬੱਚੇ, ਉੱਥੇ ਸਫਾਈ ਸੇਵਕ ਦੇ ਲਈ ਜਿਹੜੀ ਹੈ ਉਹ ਗ੍ਰਾਂਟ ਜਾਣ ਲੱਗ ਗਈ। ਤਾਂ ਪੰਜਾਬ ਦੇ ਅਠਾਰਾਂ ਹਜ਼ਾਰ ਸਕੂਲਾਂ 'ਚ ਵਾਈਫਾਈ ਆ ਚੁੱਕਿਆ, ਅੱਠ ਹਜ਼ਾਰ ਸਕੂਲਾਂ 'ਚ ਚਾਰ ਦੀਵਾਰੀ। ਬਹੁਤ ਬਹੁਤ ਕੁਛ ਹੋਇਆ ਤੇ ਅਜੇ ਬਹੁਤ ਕੁਛ ਕਰਨਾ ਬਾਕੀ ਹੈ, ਲਗਾਤਾਰ ਕਰਾਂਗੇ।
ਹੁੰਦੇ ਆ ਜਿਹੜੇ ਉੱਥੇ ਜਾਣ ਕਰਕੇ ਹੀ ਸੋਲਵ ਹੋ ਜਾਂਦੇ ਆ, ਔਰ ਮੇਨ ਜਿਹੜੇ ਛੋਟੇ ਛੋਟੇ ਕੰਮ ਹੁੰਦੇ ਆ, ਸੇਵਾ ਕੇਂਦਰ ਦੇ ਹੋ ਗਏ, ਆਧਾਰ ਦੇ ਹੋ ਗਏ, ਲੋਕਾਂ ਦੇ ਉੱਥੇ ਹੀ ਕੰਮ ਹੋ ਜਾਂਦੇ ਆ। ਬਹੁਤ ਸਾਰੇ ਪੈਨਸ਼ਨ ਦੇ ਕੇਸਿਸ ਹੈਗੇ, ਜਿਹੜੇ ਡਿਸੇਬਿਲਿਟੀ ਪੈਨਸ਼ਨ ਦੇ ਕੇਸਿਸ ਹੈਗੇ, ਕਿਸੇ ਕਾਰਨਵਸ਼ ਨਹੀਂ ਹੋ ਪਾਇਆ ਕਿਸੇ ਦਾ ਮੈਡੀਕਲ, ਤਾਂ ਮੈਨੂੰ ਤਾਂ ਕਾਫੀ ਉੱਥੇ ਜਾ ਕੇ ਪੋਜ਼ੀਟਿਵ ਸਿੱਖਣ ਨੂੰ ਮਿਲਦਾ ਹੈ ਤੇ ਮੈਂ ਉਮੀਦ ਕਰਦੀ ਹਾਂ ਕਿ ਲੋਕਾਂ ਦੇ ਵੀ ਕੰਮ ਸਾਡੇ ਮੇਰੇ ਇੱਕ ਬਹੁਤ ਜ਼ਿਆਦਾ ਇਹੋ ਜਿਹੇ ਕੇਸਿਸ ਹੈਗੇ ਕੈਂਪ ਤੇ ਕਿ ਅੱਜ ਸਾਨੂੰ ਬੰਦਾ ਮਿਲਾ, ਬੱਚਾ ਮਿਲਾ, ਜਿਹਦਾ ਕਿਸੇ ਕਰਕੇ ਸਰਟੀਫਿਕੇਟ ਨਹੀਂ ਬਣ ਰਿਹਾ ਸੀਗਾ, ਨੈਕਸਟ ਡੇ ਉਹਦਾ ਸਾਰਾ ਪ੍ਰੋਸੈਸ ਕਰਕੇ ਅਸੀਂ ਉਹਨੂੰ ਸਰਟੀਫਿਕੇਟ ਤੇ ਪੈਨਸ਼ਨ ਮੁਹੱਈਆ ਕਰ।
ਤੁਹਾਡੇ ਤੱਕ ਕੇਸ ਪਹੁੰਚੀ ਹੈ ਮੈਮ? ਕੀ ਤੁਹਾਨੂੰ ਲੱਗ ਰਿਹਾ ਫਾਇਦਾ ਹੋ ਰਿਹਾ ਉਹਦੇ ਸਾਨੂੰ? ਠੀਕ ਹੈ।
ਇਸੀ ਤਰੀਕੇ ਦੇ ਮੁਹਿੰਮ ਦੇ ਨਾਲ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਹਰ ਬੱਚਾ ਇਸ ਦੇ ਅੰਡਰ ਕਵਰ।
ਅੱਜ ਕਿੰਨੀ ਮਦਦ ਕੀਤੀ, ਕਿੰਨੇ ਬੱਚਿਆਂ ਨੂੰ ਕੀਤੀ?
ਅੱਜ ਇੱਥੇ ਇਕਾਨਵੇਂ ਇਕਾਨਵੇਂ ਬੱਚੇ ਸੀਗੇ ਜਿਨ੍ਹਾਂ ਨੂੰ ਅਸੀਂ ਆਲਰੇਡੀ ਐਨਰੋਲਡ ਹੈ, ਜਿਹੜੇ ਨਵੇਂ ਬੱਚੇ ਹੋਰ ਐਨਰੋਲ ਹੋ ਰਹੇ, ਕਿਉਂਕਿ ਰੈਗੂਲਰ ਅਪਡੇਸ਼ਨ ਇਹਦੀ ਚੱਲਦੀ ਰਹਿੰਦੀ ਹੈ, ਉਹ ਬਾਕੀ।
ਦੇ ਦੁਆਰ ਪ੍ਰੋਗਰਾਮ ਜਿਹੜਾ ਚੱਲ ਰਿਹਾ ਜ਼ਿਲ੍ਹੇ 'ਚ ਹਰ ਵੀਰਵਾਰ ਕੈਂਪ ਲੱਗਦਾ, ਉਹ ਕੀ ਹੈ, ਉਹਦਾ ਕੀ ਮਨੋਰਥ ਹੈ ਪਿੱਛੇ?
ਮੈਮ, ਇੱਕ ਸਰਕਾਰ ਆਪਦੇ ਦੁਆਰ ਪ੍ਰੋਗਰਾਮ ਹਰ ਵੀਰ ਪ੍ਰਸ਼ਾਸਨ ਵੱਲੋਂ ਚਲਾਇਆ ਜਾ ਰਿਹਾ, ਕੀ ਮਨੋਰਥ ਹੈ, ਕੀ ਕਾਰਨ ਹੈ, ਕੀ ਹੈ?
ਦੇਖੋ, ਇਹਦਾ ਇੱਕੋ ਹੀ ਪਰਪਸ ਹੁੰਦਾ ਹੈਗਾ ਕਿ ਪਿੰਡ 'ਚ ਜਾ ਕੇ ਪਿੰਡ ਦੇ ਮਸਲੇ ਪਿੰਡ 'ਚ ਸੋਲਵ ਕਰੋ। ਕੁਝ ਗੱਲਾਂ ਇੱਦਾਂ ਦੀ ਹੁੰਦੀਆਂ ਜਿੱਦਾਂ ਲੋਕਲ ਹੀ ਸੋਲੂਸ਼ਨ ਹੋ ਸਕਦਾ ਹੈਗਾ। ਇਸ ਤੋਂ ਸਾਨੂੰ ਵੀ ਪਤਾ ਚੱਲਦਾ ਹੈਗਾ ਕਿ ਲੋਕਲ ਲੋਕਾਂ ਦੀ ਕੀ ਸਮੱਸਿਆ ਹੈਗੀ, ਕਿਉਂਕਿ ਹਰ ਬੰਦਾ ਦਫ਼ਤਰ ਵੀ ਨਹੀਂ ਆ ਸਕਦਾ। ਦੂਜਾ, ਫੰਡਸ ਦੀ ਕੋਈ ਕਮੀ ਨਹੀਂ ਹੁੰਦੀ, ਪੰਚਾਇਤ ਦੇ ਕੋਲ ਖੁਦ ਦੇ ਵੀ ਰਿਸੋਰਸਸ ਹੁੰਦੇ ਹੈਗੇ। ਕੁਝ ਝਗੜੇ ਹੁੰਦੇ ਆ।
ਚਾਹੁੰਦੀ ਔਰ ਡੀਸੀ ਮੈਡਮ ਦਾ ਵੀ, ਇਹਨਾਂ ਨੇ ਬੜੀ ਹੈਲਪ ਕੀਤੀ ਨਾ, ਜਿੱਦਾਂ ਮਤਲਬ ਅਸੀਂ ਇੱਕਦਮ ਮਤਲਬ ਹੌਸਲਾ ਹੀ ਸਾਡਾ ਟੁੱਟ ਗਿਆ ਥਾ ਕਿ ਕਿਆ ਕਰੀਏ, ਬੱਚਿਆਂ ਦਾ ਹੁਣ ਕਿੱਦਾਂ ਹੋਣਾ। ਇੱਕਦਮ ਸਾਨੂੰ ਕਾਲ ਆਈ ਕਿ ਇੱਦਾਂ ਇੱਦਾਂ ਕਿ ਬਾਲ ਸੁਰੱਖਿਆ ਤੇ ਤੁਹਾਡੇ ਬੱਚਿਆਂ ਨੂੰ ਪੈਨਸ਼ਨ ਦਿੱਤੀ ਜਾਏਗੀ, ਜੋ ਵੀ ਹੈਗਾ। ਹਸਬੈਂਡ ਦੇ ਬਾਅਦ ਇੱਕਦਮ ਟੁੱਟ ਗਏ। ਉੱਥੇ ਜਾ ਕੇ ਹੌਸਲੇ ਨਾਲ ਖੜੇ ਹੋਏ, ਉਸੀ ਹੌਸਲੇ ਨਾਲ ਅੱਜ ਕਰਦੇ ਕਰਦੇ ਬੱਚੇ ਸਾਡੇ ਇੰਟੈਲੀਜੈਂਟ ਨਿਕਲੇ ਔਰ ਇਹਨਾਂ ਮਤਲਬ ਬਿਨਾਂ ਕੋਚਿੰਗ ਤੇ ਕਲੀਅਰ ਵੀ ਕੀਤਾ। ਵੈਸੇ ਮਤਲਬ ਥੋੜਾ ਇਹਦਾ ਨੰਬਰ ਆਇਆ ਨਹੀਂ ਹੈ ਇਸ ਵਾਰ, ਨੈਕਸਟ ਟਾਈਮ ਹੈ ਕਿ ਕੋਈ ਨਹੀਂ ਬੇਟਾ, ਤੂੰ ਅਗਲੀ ਵਾਰ ਕੋਸ਼ਿਸ਼ ਕਰ, ਤੇਰਾ ਜ਼ਰੂਰ ਆਊ। ਬਸ ਮੈਂ ਇਹੀ ਕਹਿਣਾ ਚਾਹੁੰਦੀ ਕਿ ਬੱਚਿਆਂ ਨੂੰ ਔਰ ਮੈਡਮ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ, ਡੀਸੀ ਮੈਡਮ ਦਾ, ਠੀਕ ਹੈ, ਔਰ ਸਾਰੇ ਬਾਲ ਸੁਰੱਖਿਆ ਜਿੰਨੇ ਵੀ ਹੈਗੇ ਮੈਡਮ, ਉਹਨਾਂ ਸਭਨਾਂ ਦਾ।